ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਆਪਣੇ ਚੈਨਲ ਤੇ। ਸੋ ਦੋਸਤੋ, ਯੂਪੀਐਸ ਅਧੀਨ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਦੇ ਲਈ ਆਈ ਵੱਡੀ ਖਬਰ, ਸਾਰੀ ਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਇਸ ਵੀਡੀਓ ਦੇ ਵਿੱਚ। ਇਹ ਖਬਰ ਜਿਹੜੀ ਸੰਬੰਧੀ ਇਹ ਡੀਏ ਦੇ ਵਾਧੇ ਅਤੇ ਪੇ ਕਮਿਸ਼ਨ ਦੇ ਲਾਗੂ ਹੋਣ ਦੇ ਨਾਲ। ਤਾਂ ਹਾਂਜੀ ਦੋਸਤੋ, ਉਸ ਤੋਂ ਪਹਿਲਾਂ ਤੁਹਾਨੂੰ ਰਿਕੁਐਸਟ ਹੈ ਕਿ ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਜਦੋਂ ਵੀ ਡੀਏ ਦੇ ਵਿੱਚ ਵਾਧਾ ਸਰਕਾਰ ਦੇ ਵੱਲੋਂ ਕੀਤਾ ਜਾਂਦਾ ਹੈ ਜਾਂ ਫਿਰ ਨਵੇਂ ਪੇ ਕਮਿਸ਼ਨ ਨੂੰ ਲਾਗੂ ਕੀਤਾ ਜਾਂਦਾ ਹੈ, ਤਾਂ ਮੁਲਾਜ਼ਮਾਂ ਦੇ ਨਾਲ ਨਾਲ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਦੇ ਉੱਪਰ ਵੀ ਲਾਗੂ ਹੁੰਦਾ ਹੈ। ਹੁਣ ਭਾਰਤ ਸਰਕਾਰ ਨੇ ਇੱਕ ਵੱਡਾ ਜਿਹੜਾ ਝਟਕਾ ਜਿਹੜਾ ਹੈ ਮੁਲਾਜ਼ਮ ਯੂਪੀਐਸ ਅਧੀਨ ਰਿਟਾਇਰਮੈਂਟ ਹੋਏ ਜਿਹੜੇ ਹੋਣਗੇ ਮੁਲਾਜ਼ਮਾਂ ਨੂੰ ਦਿੱਤਾ। ਇੱਕ ਫਾਈਨਾਂਸ ਐਕਟ ਦੋ ਹਜ਼ਾਰ ਪੱਚੀ ਪਾਸ ਕੀਤਾ ਗਿਆ ਹੈ ਭਾਰਤ ਸਰਕਾਰ ਦੇ ਵੱਲੋਂ। ਇਸ ਨਵੇਂ ਐਕਟ ਦੇ ਮੁਤਾਬਕ ਹੁਣ ਤੋਂ ਜਿਹੜੇ ਵੀ ਯੂਪੀਐਸ ਸੇਵਾ ਮੁਕਤ ਸਰਕਾਰੀ ਕਰਮਚਾਰੀ ਨੇ, ਉਹਨਾਂ ਨੂੰ ਮਹਿੰਗਾਈ ਭੱਤੇ ਦਾ ਵਾਧਾ ਮਿਲੇਗਾ। ਫਿਰ ਭਵਿੱਖ ਦੇ ਵਿੱਚ ਪੇ ਕਮਿਸ਼ਨ ਲਾਗੂ ਹੋਣਗੇ, ਉਹਨਾਂ ਦੇ ਫਾਇਦੇ ਜਿਹੜੇ ਨੇ ਉਹ ਨਹੀਂ ਮਿਲ ਸਕਣਗੇ। ਇਸ ਐਕਟ ਦੇ ਵਿੱਚ ਦੋਸਤੋ ਸਪਸ਼ਟ ਕੀਤਾ ਗਿਆ ਹੈ ਕਿ ਸੇਵਾ ਮੁਕਤ ਕਰਮਚਾਰੀਆਂ ਦੇ ਜਿਹੜੇ ਵੀ ਵਿੱਤੀ ਲਾਭ ਨੇ, ਉਹਨਾਂ ਦੀ ਜ਼ਿੰਮੇਵਾਰੀ ਜਿਹੜੀ ਹੁਣ ਸਰਕਾਰ ਦੇ ਹੱਥ ਦੇ ਵਿੱਚ ਨਹੀਂ ਰਹੇਗੀ। ਸਰਕਾਰ ਦੀ ਕੋਈ ਵੀ ਜ਼ਿੰਮੇਵਾਰੀ ਨਹੀਂ ਹੈ ਸੇਵਾ ਮੁਕਤ ਕਰਮਚਾਰੀਆਂ ਦੀ ਵਿੱਤੀ ਲਾਭਾਂ ਨੂੰ ਲੈ ਕੇ। ਇਸ ਲਈ ਜਿਹੜਾ ਵੀ ਪੇ ਕਮਿਸ਼ਨ ਦੇ ਵਿੱਚ ਵਾਧਾ ਹੋਵੇਗਾ, ਉਸ ਦੇ ਫਾਇਦੇ ਜਿਹੜੇ ਨੇ ਸੇਵਾ ਮੁਕਤ ਕਰਮਚਾਰੀਆਂ ਦੇ ਉੱਪਰ ਲਾਗੂ ਨਹੀਂ ਹੋਣਗੇ। ਭਵਿੱਖ ਦੇ ਵਿੱਚ ਜੇ ਕੋਈ ਪੈਨਸ਼ਨ ਜਾਂ ਫਿਰ ਭੱਤਿਆਂ ਦੇ ਵਿੱਚ ਵਾਧਾ ਕਰਨਾ ਤਾਂ ਉਹ ਸਰਕਾਰ ਦਾ ਆਪਣਾ ਨਿੱਜੀ ਫੈਸਲਾ ਹੋਵੇਗਾ, ਜਿਸ ਦੇ ਉੱਪਰ ਜਿਹੜਾ ਕਿ ਉਹ ਸਰਕਾਰ ਹੀ ਉਸ ਦੇ ਉੱਪਰ ਨਿਰਭਰ ਕਰੇਗਾ ਅਤੇ ਉਹ ਕਿਸ ਤਰ੍ਹਾਂ ਕਰਨਾ ਚਾਹੁੰਦੀ ਹੈ। ਕਿ ਮੈਂ ਕਹਿ ਕਿਹਾ ਸੀ ਕਿ ਜਿਵੇਂ ਕਿ ਸੋ ਦੋਸਤੋ, ਸੇਵਾ ਜਿਹੜੇ ਕਿ ਮੁਕਤ ਕਰਮਚਾਰੀਆਂ ਨਾਲ ਸੰਬੰਧਿਤ ਗੱਲ ਜਿਹੜੀ ਹੈ ਵਿਚਾਰੀ ਜਾਵੇਗੀ ਦੀ ਤੇ ਏਰੀਅਰ ਪੇ ਕਮਿਸ਼ਨ ਦੇ ਵਿੱਚ ਕੋਈ ਵੀ ਜਿਹੜੇ ਫਾਇਦੇ ਜਿਹੜੇ ਹੁੰਦੇ ਨੇ ਕਾਨੂੰਨੀ ਤੌਰ ਤੇ, ਤੇ ਉਸ ਉਹ ਜਿਹੜੇ ਇਸ ਨੂੰ ਲੈ ਕੇ ਜਿਹੜੇ ਨੇ ਰਿਟਾਇਰਮੈਂਟ ਨਹੀਂ ਲੈ ਸਕਦੇ। ਲਾਗੂ ਹੋਣ ਤੋਂ ਬਾਅਦ ਜਿਹੜਾ ਕਿ ਐਕਟ ਪਾਸ ਜਿਹੜਾ ਪਾਸ ਕੀਤਾ ਗਿਆ ਹੈ, ਇੱਕ ਫਾਈਨਾਂਸ ਐਕਟ ਜਿਹੜਾ ਕਿ ਜਿਹੜਾ ਦੋ ਹਜ਼ਾਰ ਪੱਚੀ, ਉਸ ਤੋਂ ਬਾਅਦ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਦੇ ਲਈ ਇਹ ਕੋਈ ਚੰਗੀ ਖਬਰ ਨਹੀਂ ਹੈ, ਕਿਉਂਕਿ ਜੋ ਵੀ ਫਾਇਦੇ ਉਹਨਾਂ ਨੂੰ ਮਿਲਦੇ ਸੀ ਜੋ ਮੁਲਾਜ਼ਮ ਓ ਪੀ ਐਸ ਅਧੀਨ ਆਉਂਦੇ ਹਨ, ਇਸ ਐਕਟ ਦਾ ਉਹਨਾਂ ਦੇ ਉੱਪਰ ਕੋਈ ਵੀ ਅਸਰ ਨਹੀਂ ਪਵੇਗਾ। ਬਾਕੀ ਮੁਲਾਜ਼ਮਾਂ ਨੂੰ ਰਿਟਾਇਰਮੈਂਟ ਜਿਹੜੇ, ਜੇਕਰ ਗੱਲ ਕਰੀਏ ਪੈਨਸ਼ਨਰ ਐਕਟ ਉੱਨੀ ਸੌ ਬਹੱਤਰ ਦੀ, ਤਾਂ ਉਹ ਖਤਮ ਹੋ ਗਿਆ ਹੈ। ਹੁਣ ਇਹ ਜਿਹੜਾ ਨਵਾਂ ਫਾਈਨੈਂਸ ਐਕਟ ਦੋ ਹਜ਼ਾਰ ਪੱਚੀ ਲਾਗੂ ਹੋਵੇਗਾ। ਰਿਟਾਇਰਮੈਂਟ ਹੋਏ ਮੁਲਾਜ਼ਮਾਂ ਦੇ ਉੱਪਰ ਪੈਨਸ਼ਨ ਐਕਟ ਉੱਨੀ ਸੌ ਬਹੱਤਰ ਜਿਹੜੇ ਕਿ ਫਾਇਦੇ ਸੀ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਨੂੰ ਮਿਲਦੇ ਸੀ, ਉਸ ਐਕਟ ਦਾ ਫਾਇਦਾ ਹੁਣ ਰਿਟਾਇਰਮੈਂਟ ਹੋਵੇ ਜਿਹੜੇ ਮੁਲਾਜ਼ਮਾਂ ਨੂੰ ਨਹੀਂ ਮਿਲ ਸਕੇਗਾ। ਇਸ ਨਵੇਂ ਐਕਟ ਦੇ ਲਾਗੂ ਹੋਣ ਤੋਂ ਬਾਅਦ ਡੀਏ ਦੇ ਵਿੱਚ ਵਾਧਾ ਹੁੰਦਾ ਰਹੇਗਾ। ਜਿਹੜਾ ਵੀ ਕੋਈ ਵੀ ਵਾਧਾ ਹੁੰਦਾ ਜਾਂ ਫਿਰ ਪੈਨਸ਼ਨਰ ਦੇ ਵਿੱਚ ਕੋਈ ਵੀ ਵਾਧਾ ਹੁੰਦਾ ਜਾਂ ਫਿਰ ਭੱਤਿਆਂ ਦੇ ਵਿੱਚ ਕੋਈ ਵੀ ਵਾਧਾ ਹੁੰਦਾ, ਜਿਹੜਾ ਉਹ ਲਾਗੂ ਹੋਵੇਗਾ, ਭਵਿੱਖ ਦੇ ਵਿੱਚ ਪਿਛਲੀ ਤਰੀਕ ਤੋਂ ਇਸ ਨੂੰ ਕਲੇਮ ਨਹੀਂ ਕੀਤਾ ਜਾ ਸਕਦਾ। ਹਾਲਾਂਕਿ ਇਸ ਫੈਸਲੇ ਤੋਂ ਬਾਅਦ, ਜਿਹੜਾ ਕਿ ਇਸ ਐਕਟ ਪਾਸ ਹੋਣ ਤੋਂ ਬਾਅਦ, ਸੇਵਾ ਮੁਕਤ ਕਰਮਚਾਰੀਆਂ ਦੇ ਜਿਹੜੇ ਵੀ ਮੰਥਨ ਨੇ ਉਹਨਾਂ ਦੇ ਵੱਲੋਂ ਜਿਹੜੇ ਕਿ ਐਸ ਐਸੋਸੀਏਸ਼ਨ ਦੇ ਵੱਲੋਂ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਦੀਆਂ ਜੋ ਮੰਗਾਂ ਨੇ, ਉਹਨਾਂ ਨੂੰ ਕਾਫੀ ਜਿਹੜਾ ਉਹਨਾਂ ਨੂੰ ਲੈ ਕੇ ਜਿਹੜਾ ਕਾਫੀ ਚਿੰਤਾ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਭਵਿੱਖ ਦੇ ਵਿੱਚ ਇਸ ਐਕਟ ਨੂੰ ਦੇਖਦੇ ਹੋਏ ਅਸੀਂ ਕਹਿ ਸਕਦੇ ਹਾਂ ਕਿ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਦੇ ਦੁਆਰਾ ਇਸ ਨੂੰ ਲੈ ਕੇ ਵਿਰੋਧ ਕੀਤਾ ਜਾਂਦਾ ਹੈ, ਰਿਟਾਇਰਮੈਂਟ ਹੋਏ ਮੁਲਾਜ਼ਮਾਂ ਦੀ ਆਰਗੇਨਾਈਜੇਸ਼ਨ ਦੁਆਰਾ ਕੁਝ ਕੀਤਾ ਜਾਂਦਾ ਹੈ ਜਾਂ ਫਿਰ ਨਹੀਂ। ਇਸ ਨੂੰ ਦੇਖਦੇ ਹੋਏ ਅਸੀਂ ਜਿਹੜਾ ਕੀ ਕਹਿ ਸਕਦੇ ਹਾਂ ਕਿ ਇਹ ਜੋ ਸਟੈਪ ਚੁੱਕਿਆ ਗਿਆ ਹੈ, ਜੋ ਇਹ ਐਕਟ ਆਇਆ ਹੈ, ਇਸ ਤਰ੍ਹਾਂ ਦਾ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਦੇ ਲਈ ਇੱਕ ਘਾਤਕ ਸਿੱਧ ਹੋਵੇਗਾ। ਤਾਂ ਹਾਂਜੀ ਦੋਸਤੋ, ਇਹ ਸੀ ਅੱਜ ਦੀ ਬਹੁਤ ਖਾਸ ਅਪਡੇਟ ਮੁਲਾਜ਼ਮਾਂ ਤੇ ਪੈਨਸ਼ਨ ਨਾਲ ਸੰਬੰਧਿਤ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।